ਮੇਰਾ ਨਾਮ ਸਿਮਰਨਜੀਤ ਕੌਰ ਹੈ। ਮੈਂ ਸਰਕਾਰੀ ਹਾਈ ਸਕੂਲ surghuri ਵਿੱਚ 10ਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਵਿਕਸਿਤ ਭਾਰਤ ਦੇ ਅਧੀਨ ਥੀਮ ਪਹਿਲੀ ਸਮਰਿੱਧ ਭਾਰਤ ਵਿੱਚ ਫਾਲਤੂ ਪਲਾਸਟਿਕ ਦੀਆਂ ਬੋਤਲਾਂ ਦੇ ਮੁੜ ਉਪਯੋਗ ਦੀ ਸਮੱਸਿਆ ਲੈ ਕੇ ਹਾਜ਼ਰ ਹਾਂ। ਸਮੱਸਿਆ: ਅੱਜ ਦੇ ਰੋਜ਼ਾਨਾ ਜੀਵਨ ਵਿੱਚ ਲੋਕ ਵਧੇਰੇ ਮਾਤਰਾ ਵਿੱਚ ਪਲਾਸਟਿਕ ਦੀ ਵਰਤੋਂ ਕਰਦੇ ਹਨ, ਜਿਸ ਨਾਲ ਪਲਾਸਟਿਕ ਕਚਰਾ ਵੱਧਦਾ ਹੈ। ਪਲਾਸਟਿਕ ਦੀਆਂ ਬੋਤਲਾਂ ਦੀ ਵਰਤੋਂ ਕਰਦੇ ਹਨ। ਪਲਾਸਟਿਕ ਦੀ ਬੋਤਲਾਂ ਦੇ ਮੁੱਖ ਕਾਰਨ ਲੋਕਾਂ ਵਿੱਚ ਜਾਗਰੂਕਤਾ ਦੀ ਕਮੀ, ਪੁਨਰਚੱਕਰਨ ਦੀ ਕਮੀ, ਨਿਪਟਾਰੇ ਅਤੇ ਪ੍ਰਦੂਸ਼ਣ ਦੇ ਪ੍ਰਬੰਧਨ ਦੀ ਕਮੀ। ਸਮੱਸਿਆ ਦੇ ਪ੍ਰਭਾਵ: ਇਸ ਨਾਲ ਨਦੀਆਂ ਅਤੇ ਨਾਲੇ ਪ੍ਰਦੂਸ਼ਿਤ ਹੋ ਜਾਂਦੇ ਹਨ, ਜਿਸ ਨਾਲ ਮੱਛਲੀਆਂ ਅਤੇ ਜਲ ਜੀਵਾਂ ਦੀ ਜਾਨ ਨੂੰ ਖਤਰਾ ਬਣ ਜਾਂਦਾ ਹੈ। ਪਲਾਸਟਿਕ ਦੀ ਵਧੇਰੇ ਵਰਤੋਂ ਕਰਨ ਨਾਲ ਮਨੁੱਖ ਦੀ ਸਿਹਤ ਨੂੰ ਵੀ ਵਧੇਰੇ ਨੁਕਸਾਨ ਪਹੁੰਚਦਾ ਹੈ। ਸਮੱਸਿਆ ਦਾ ਹੱਲ: ਪਲਾਸਟਿਕ ਕਚਰੇ ਦੀ ਸਮੱਸਿਆ ਦਾ ਹੱਲ ਇਹ ਹੈ ਕਿ ਪਲਾਸਟਿਕ ਦੀ ਘੱਟ ਤੋਂ ਘੱਟ ਵਰਤੋਂ ਕੀਤੀ ਜਾਵੇ। ਪਲਾਸਟਿਕ ਦੀਆਂ ਬੋਤਲਾਂ ਨੂੰ ਘਰ ਵਿੱਚ ਸਜਾਵਟ ਦਾ ਸਮਾਨ ਬਣਾਉਣ ਲਈ ਵਰਤਿਆ ਜਾ ਸਕਦਾ ਹੈ। ਇਸ ਨਾਲ ਗਮਲੇ ਤਿਆਰ ਕੀਤੇ ਜਾ ਸਕਦੇ ਹਨ, ਜੋ ਸਾਡੇ ਘਰ ਨੂੰ ਸੁੰਦਰ ਦਿਖਾਉਣਗੇ ਅਤੇ ਇਸ ਨਾਲ ਪਲਾਸਟਿਕ ਦੇ ਕਚਰੇ ਦਾ ਵੀ ਘਟੇਗਾ। Thank you.